ਆਪ ਜੀ ਦੀ ਪਤਾ ਮੈਂ ਆਪ ਜੀ ਦਾ ਦਾਦਾ ਸਰਬਜੀਤ ਸਿੰਘ ਕੌਕੇ ਜੋ ਨਾਨਕ ਸਰ ਪਿਛਲੇ ਦਿਨੀ ਬੇਅਦਬੀ ਕੋਈ ਹੈ ਗੁਰੂ ਸਾਹਿਬ ਦੇ ਪਾਵਨ ਰੂਪਾ ਦੀ ਬੇਅਦਬੀ ਹੋਈ ਹੈ ਜੋ ਉਹ ਜੋ ਦੋਸ਼ੀ ਹਨ ਉਹਨਾਂ ਬਾਰੇ ਅਸੀਂ ਜਥੇਦਾਰ ਸਾਹਿਬ ਨੂੰ ਬੇਨਤੀ ਪੱਤਰ ਦੇਣ ਆਏ ਆ ਤੇ ਇਹਦੇ ਬਾਈ ਕਾਰਵਾਈ ਕੀਤੀ ਜਾਵੇ ਜਥੇਦਾਰ ਸਾਹਿਬ ਨੂੰ ਬੇਨਤੀ ਹੈ ਸਾਡੀ ਇਹ ਮਸਲੇ ਦਾ ਹੱਲ ਕੀਤਾ ਜਾਵੇ ਤੇ ਕਾਰਵਾਈ ਕਰਕੇ ਦੋਸ਼ੀਆਂ ਨੂੰ ਅੰਦਰ ਦਿੱਤਾ ਜਾਵੇ ਜਿੰਨਾਂ ਲੋ ਬੇਅਦਬੀ ਹਾਂਜੀ ਬੇਅਦਬੀ ਜਿੰਨਾਂ ਲੋ ਕੀਤੀ ਗਈ ਹੈ ਕੀ ਨਾਮ ਇਹ ਮੁੱਖ ਸਥਾਨ ਦੇ ਜਿਹੜੇ ਆ ਕਿ ਬਾਬਾ ਸਤਨਾਮ ਸਿੰਘ ਜ਼ਿੰਮੇਵਾਰ ਤੇ ਜਿਨ੍ਹਾਂ ਨੇ ਪਾਵਨ ਸਰੂਪਾਂ ਦੀ ਬੇਅਦਬੀ ਕੀਤੀ ਹੈ ਸ਼ਰਾਬ ਪੀ ਕੇ ਨਸ਼ਾ ਵਰਤ ਕੇ ਜੋ ਉਹਨਾਂ ਨੇ ਬੇਅਦਬੀ ਕੀਤੀ ਹੈ ਉਸ ਦਾ ਨਾਮ ਹੈ ਲਖਵਿੰਦਰ ਸਿੰਘ ਲੱਖਾ ਜੋ ਕਿ ਯੂਪੀ ਦਾ ਰਹਿਣ ਵਾਲਾ ਹੈ ਦੂਜਾ ਹੈਗਾ ਸੁਖਵਿੰਦਰ ਸਿੰਘ ਕੰਬਰਸਰ ਇਹ ਦੋ ਬੰਦਿਆਂ ਨੇ ਪਾਵਨ ਸਰੂਪਾਂ ਦੀ ਬੇਅਦਵੀ ਕੀਤੀ ਆ ਨਾਨਕਸਰ ਦੇ ਵਿੱਚ ਕਦੋਂ ਹੋਈ ਸੀ ਬੇਅਦਵੀ ਤੇ ਇਹ ਬੇਅਈ ਬੇਅਦਵੀ ਹੋਈ ਆ ਜੀ 23 ਦਸੰਬਰ ਨੂੰ ਹੋਈ ਆ ਜੀ ਬੇਅਦਵੀ ਠੀਕ ਹੈ ਜੀ ਤੇ ਕੋਈ ਕਾਨੂੰਨੀ ਕਾਰਵਾਈ ਕੀਤੀ ਅਸੀਂ 11 ਆਪਣੇ ਫਰਵਰੀ ਨੂੰ ਡਿਪਟੀ ਕਮਿਸ਼ਨਰ ਜਗਰਾਉਂ ਦੇ ਅਸੀਂ ਆਪਣੀ ਰਿਪੋਰਟ ਦਰਜ ਕਰਵਾਉਨੇ ਆ ਸ਼ਿਕਾਇਤ ਦਲ ਚ ਕਿਉਂ ਸਾਨੂੰ ਮਾਰਨੀਆਂ ਧਮਕੀਆਂ ਦਿੰਦੇ ਸੀ ਉਹ ਉਦੇ ਮੱਧੇਂ ਨਜ਼ਰ ਰੱਖਦੇ ਮੈਂ ਜਥੇਦਾਰ ਉੱਥੇ ਸੀ ਸਮੈਲ ਉੱਥੇ ਮੈਂ ਰਿਪੋਰਟ ਦੇ ਕੇ ਆਇਆ 11 ਫਰਵਰੀ ਨੂੰ ਕੋਈ ਕਾਰਵਾਈ ਨਹੀਂ ਹੋਈ ਬਾਕੀ ਸਤਕਾਰ ਗੁਰੂਗ੍ਰਾਂਤ ਸਾਹਿਬ ਸਤਕਾਰ ਕਮੇਟੀ ਦੇ ਉਸ ਜਥੇਦਾਰ ਭਾਈ ਸੁਰਜੀਤ ਸਿੰਘ ਖੋਸਾ ਤੇ ਤਰਲੋਕ ਸਿੰਘ ਇਹਨਾਂ ਕੋਲੇ ਮੈਂ ਵੀਡੀਓ ਵਾਇਰਲ ਕਰਤੀਆਂ ਸੀਗੀਆਂ ਇਹਨਾਂ ਨੇ ਵੀਡੀਓ ਵਿੱਚੋਂ ਲੈ ਲਈਆਂ ਸੀਗੀਆਂ ਉਹ ਵੀਡੀਓ ਵੀ ਮਤਲਬ ਇਹ ਜਥੇਬੰਦੀਆਂ ਵੱਲੋਂ ਵੀ ਇੱਕ ਸ਼ਿਕਾਇਤ ਦਰਜ ਹੋਈ ਹੈ ਉੱਥੇ ਜਗਰਾਉਂ ਸਿਟੀ ਥਾਣਾ ਦੇ ਵਿੱਚ ਵੀ ਇਹ ਪਾਵਨ ਸਰੂਪਾਂ ਦੀ ਜੋ ਬੇਅਦਬੀ ਹੋਈ ਆ ਦੋਸ਼ੀ 3 ਮਹੀਨੇ ਹੋ ਗਏ ਹਾਲ ਤੱਕ ਪੁਲਿਸ ਦੀ ਗ੍ਰੈਸ ਤੋਂ ਬਾਹਰ ਆ ਜੀ ਬਿਲਕੁਲ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ ਅਜੇ ਤੱਕ ਅੱਜ ਤੁਸੀਂ ਇੱਥੇ ਦਫ਼ਤਰ ਆ ਅਸੀਂ ਮੰਗ ਪੱਤਰ ਦੇਣ ਆਏ ਆ ਜੀ ਜਥੇਦਾਰ ਸਾਹਿਬ ਨੂੰ ਇਹਦੀ ਕਾਰਵਾਈ ਕਰਵਾਈ ਜਾਵੇ ਸਾਡੀ ਬੇਨਤੀ ਪੱਤਰ ਆ ਜੀ ਇਹ ਭਰੋਸਾ ਤਾਂ ਉਹ ਭਰੋਸਾ ਤਾਂ ਆਈਆਂ ਜੀ ਵੀ ਅਸੀਂ ਤਾਂ ਭਰੋਸੇ 'ਚ ਤੁਰੇ ਫਿਰਦੇ ਹਾਂ ਜੀ ਪਹਿਲਾਂ ਸਤਕਾਰ ਕਮੇਟੀਆਂ ਵਾਲੇ ਵੀ ਉਹਨਾਂ ਨੂੰ ਸਿੰਘਾਂ ਨੂੰ ਵੀ ਸਾਰੀ ਕਾਰਵਾਈ ਦੱਸੀ ਆ ਵੀ ਇਸ ਤਰ੍ਹਾਂ ਦਾ ਦੋਸ਼ੀ ਐ ਇਹ ਦੋਨੇ ਜਣੇ ਜੀ ਤੇ ਉਸ ਤੋਂ ਬਾਅਦ ਅਸੀਂ ਅਕਾਲ ਤਖਤ ਦੇ ਸਾਬ ਜਥੇਦਾਰ ਨੂੰ ਵੀ ਬੇਨਤੀ ਪੱਤਰ ਲਿਖਣਾ ਹੈ ਵੀ ਇਹਦੀ ਜਲਦੀ ਤੋਂ ਜਲਦੀ ਕਾਰਵਾਈ ਹਜੇ ਕੋਈ ਕਾਰਵਾਈ ਨਹੀਂ ਹੋਈ ਦੋਸ਼ੀ ਅਜੇ ਬਾਹਰ ਘੁੰਮ ਰਹੇ ਆ ਜੀ ਹਾਂਜੀ ਇਹਦੇ ਤੇ ਜਲਦੀ ਤੋਂ ਜਲਦੀ ਕਾਰਵਾਈ ਹੋਏ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ